ਯਾਰ, ਆਹ ਵੀਡੀਓ ਦੇਖ ਕੇ ਤਾਂ ਨਾ ਮੈਂ ਵੀ ਚੱਕਰਾਂ 'ਚ ਪੈ ਗਿਆ। ਤੁਸੀਂ ਸਾਰਿਆਂ ਨੇ ਦੇਖੀ ਆ, ਸਾਰਿਆਂ ਦੀ ਦੇਖੀ ਵੀ ਵੀਡੀਓ ਆ, ਪਰ ਕਿਸੇ ਨੂੰ ਆਏਂ ਨਹੀਂ ਪਤਾ ਇਹ ਅੱਖਾਂ ਦਾ ਧੋਖਾ ਕਿ ਕਾਲਾ ਜਾਦੂ ਆ। ਵੀ ਇਹ ਭੂਤਾਂ ਪ੍ਰੇਤਾਂ ਵਾਲੀ ਵੀਡੀਓ ਆ, ਸਿੱਧੀ ਜਿਹੀ ਗੱਲ ਆ ਕਿ ਇਹ ਅੱਖਾਂ ਦਾ ਧੋਖਾ ਦਿੱਤਾ ਜਾਂਦਾ, ਇੱਕ ਨਾਰਮਲ ਜਾਦੂ ਕਰਦੇ ਆ ਇਹ, ਕੁਛ ਨਹੀਂ ਪਤਾ। ਇਹਦੇ ਬਾਰੇ ਅੱਜ ਗੱਲ ਕਰਾਂਗੇ। ਗੱਲ ਇਹਦੇ ਬਾਰੇ ਕਿਉਂ ਕਰਾਂਗੇ, ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ। ਜਿੰਨਾ ਕੁ ਮੈਂ ਨੈੱਟ ਤੋਂ ਪਤਾ ਕੀਤਾ ਜਾਂ ਜਿੰਨੀਆਂ ਨੈੱਟ ਤੇ ਮੈਂ ਹਿੰਦੀ, ਪੰਜਾਬੀ ਜਾਂ ਇੰਗਲਿਸ਼ ਵੀਡੀਓ ਦੇਖੀਆਂ, ਤੁਹਾਡੇ ਵਰਗੇ ਭਰਾਵਾਂ ਦੇ ਜੋ ਤੁਸੀਂ ਕਮੈਂਟ ਕਰਕੇ ਆਏ ਹੋ, ਤੁਸੀਂ ਪਹਿਲਾਂ ਦੇਖੀਆਂ ਨੇ ਵੀਡੀਓ, ਭਰਾਵਾਂ ਨੇ ਕਮੈਂਟ ਇਹੀ ਕੀਤੇ ਹੋਏ ਆ ਥੱਲੇ, ਜ਼ਿਆਦੇ ਕਮੈਂਟ ਜਿਹੜੇ ਆਏ ਆ, ਜ਼ਿਆਦੇ ਰੇਸ਼ੋ ਦੇ ਵਿੱਚ ਕਹਿ ਦਈਏ 70% ਇਹੀ ਆਇਆ ਵੀ ਇਹ ਕੋਈ ਕਾਲਾ ਜਾਦੂ ਨਹੀਂ, ਇਹ ਇੱਕ ਸਿਰਫ ਆਪਣਾ ਅੱਖਾਂ ਦਾ ਧੋਖਾ। ਤੇ ਰਿਸਰਚ ਕਰਨ ਦੇ ਮੁਤਾਬਕ ਕਹਿ ਲਈਏ ਜਾਂ ਆਪਾਂ ਇਹ ਚੀਜ਼ ਲੱਭਣ ਦੇ ਮੁਤਾਬਕ ਜਿੰਨੀ ਕੁ ਕੋਸ਼ਿਸ਼ ਕੀਤੀ ਆ, ਉਦੋਂ ਆਪਾਂ ਨੂੰ ਕੀ ਪਤਾ ਲੱਗਾ, ਮੈਨੂੰ ਕੀ ਪਤਾ ਲੱਗਾ ਇੱਥੋਂ, ਉਹਦੇ ਬਾਰੇ ਗੱਲਬਾਤ ਕਰਾਂਗੇ ਵੀ ਇਹ ਜਾਦੂ ਆ ਜਾਂ ਕਾਲਾ ਜਾਦੂ ਆ। ਅਫਰੀਕਾ ਦੇ ਵਿੱਚ ਮੌਜੂਦ ਇੱਕ ਕੰਟਰੀ ਆ ਜਿਹਦਾ ਨਾਂ ਹੈ ਬੈਨਨ। ਬੈਨਨ ਨਾਂ ਦੀ ਕੰਟਰੀ ਦੇ ਵਿੱਚ ਹਰੇਕ ਸਾਲ ਅਫਰੀਕਾ ਦੇ ਇਸ ਲੋਕਾਂ ਵੱਲੋਂ ਇਹ ਤਿਉਹਾਰ ਮਨਾਇਆ ਜਾਂਦਾ। ਇਹ ਤਿਉਹਾਰ ਹਰ ਸਾਲ ਕਹਿ ਦਈਏ ਰੀਤੀ ਰਿਵਾਜਾਂ ਵਾਂਗੂ ਚੱਲੀ ਜਾਂਦਾ। ਜੋ ਮੇਨ ਆ, ਜੋ ਇੱਥੋਂ ਦੇ ਲੋਕਾਂ ਬਾਰੇ ਜਾਂ ਇੱਥੋਂ ਦੇ ਲੋਕ ਕਹਿੰਦੇ ਨੇ, ਉਹ ਚੀਜ਼ ਕਹਿੰਦੇ ਨੇ ਵੀ ਸਾਡਾ ਜੇ ਕੋਈ ਨਿੱਜੀ ਬੰਦਾ ਮਰਿਆ ਹੋਵੇ ਜਾਂ ਸਾਡੇ ਪਰਿਵਾਰ ਚੋਂ ਕਿਸੇ ਦੀ ਡੈਥ ਹੋਈ ਹੋਵੇ, ਉਹਨੂੰ ਮਿਲਣ ਦਾ ਜਾਂ ਉਹਨੂੰ ਦੇਖਣ ਦਾ ਇਹ ਦਿਨ ਇੱਕ ਨਜ਼ਰੀਆ, ਇੱਕ ਜਰੀਆ ਉਸ ਨੂੰ ਦੇਖਣ ਦਾ, ਵੀ ਜੋ ਉਹਨਾਂ ਦੇ ਪਰਿਵਾਰ ਚੋਂ ਮੰਨ ਲਓ ਕਿਸੇ ਦੀ ਬੰਦੇ ਦੀ ਡੈਥ ਹੋਈ ਆ, ਉਹਦੀ ਰੂਹ ਆਉਂਦੀ ਆ ਤੇ ਇਸ ਜੋ ਘਾਹ ਵਾਲਾ ਜੋ ਡਾਂਸਿੰਗ ਡਰੈਸ ਬਣਾਈ ਆ, ਉਹਦੇ ਵਿੱਚ ਉਸ ਦੀ ਆਤਮਾ ਆ ਕੇ ਨੱਚਦੀ ਆ ਤੇ ਇਹ ਸਾਡਾ ਪਹਿਰਾ ਵੀ ਕਰਦੀ ਆ, ਪਹਿਰਾ ਵੀ ਦਿੰਦੀਆਂ ਨੇ। ਉਹਨਾਂ ਦੀਆਂ ਜੋ ਆਤਮਾ ਨੇ ਮਰੇ ਹੋਏ ਬੰਦਿਆਂ ਦੀਆਂ, ਉਹ ਪਹਿਰਾ ਕਰਦੀਆਂ ਨੇ ਉਹਨਾਂ ਦੇ ਪਿੰਡ ਦੀਆਂ ਜਾਂ ਉਹਨਾਂ ਦੇ ਜੋ ਉਹਨਾਂ ਦਾ ਸ਼ਹਿਰ ਆ। ਤੇ ਇਸ ਦਿਨ ਆ ਕੇ ਉਹ ਡਰੈਸ ਦੇ ਵਿੱਚ ਉਹਨਾਂ ਦੀ ਆਤਮਾ ਆਉਂਦੀ ਆ ਤੇ ਉਹ ਨੱਚ ਕੇ ਦਿਖਾਉਂਦੀਆਂ, ਜਿੱਥੇ ਸਾਰੇ ਮਨੋਰੰਜਨ ਕਰਦੇ ਆ, ਜਿੱਥੇ ਸਾਰੇ ਕਹਿ ਦਈਏ ਆਪਦੇ ਮਰੇ ਹੋਏ ਕੋਈ ਨਿੱਜੀ ਬੰਦੇ ਨੂੰ ਦੇਖਣ ਦਾ ਕਹਿੰਦੇ ਮੌਕਾ ਪਾਉਂਦੇ ਆ, ਜੋ ਕਿਹਾ ਜਾ ਰਿਹਾ। ਅੱਗੇ ਆਪਾਂ ਗੱਲ ਕਰਦੇ ਆ, ਇਹਨੂੰ ਤੁਹਾਨੂੰ ਮੈਂ ਦੱਸ ਦਿੰਦਾ, ਜੈਂਗ ਬੀਟੋ dance ਕਹਿੰਦੇ, ਜੈਂਗ ਬੀਟੋ dance ਜਾਂ ਇਹਨੂੰ ਵੋਡੋ dance ਵੀ ਕਿਹਾ ਜਾਂਦਾ, ਦੋ ਨਾਂ ਨੇ ਇਹਦੇ। ਤੇ ਹੁਣ ਆਪਾਂ ਗੱਲ ਕਰਨੀ ਆ ਵੀ ਇਹ ਆਪਣੀਆਂ ਅੱਖਾਂ ਦਾ ਧੋਖਾ ਇੱਕ ਨਾਰਮਲ ਜਾਦੂ ਆ ਜਾਂ ਫਿਰ ਇਹ ਕਾਲਾ ਜਾਦੂ ਆ। ਕਾਲਾ ਜਾਦੂ ਕਿਵੇਂ? ਇਹ ਵੀ ਕਿਹਾ ਜਾਂਦਾ ਵੀ ਕਾਲੇ ਜਾਦੂ ਕਰਨ ਵਾਸਤੇ ਜਦੋਂ ਇਹ ਦਿਨ ਆਉਂਦਾ, ਉਦੋਂ ਕਾਲੇ ਜਾਦੂ ਕਰਨ ਵਾਸਤੇ ਕੁਝ ਲੋਕ ਆਉਂਦੇ ਨੇ, ਉਹ ਕਾਲਾ ਜਾਦੂ ਕਰਦੇ ਨੇ ਤੇ ਇਸ ਡਰੈਸ ਦੇ ਵਿੱਚ ਮਰੇ ਹੋਏ ਲੋਕਾਂ ਦੀਆਂ ਰੂਹਾਂ ਆਉਂਦੀਆਂ ਨੇ ਤੇ ਫਿਰ ਉਹ ਨੱਚ ਕੇ ਦਿਖਾਉਂਦੀਆਂ ਨੇ। ਤੇ ਇਹ ਵੀ ਕਿਹਾ ਜਾਂਦਾ ਇਹ ਜਿਹੜੀ ਡਰੈਸ ਆ, ਇਹ ਸੁੱਕੇ ਘਾਹ ਦੀ ਤਿਆਰ ਕੀਤੀ ਜਾਂਦੀ ਹੈ, ਇੱਕ ਟਰਾਇੰਗਲ ਦੇ ਸ਼ੇਪ ਦੇ ਵਿੱਚ ਇਹ ਤਿਆਰ ਹੁੰਦੀ ਹੈ ਜਿਹੜੀ ਡਰੈਸ ਆ। ਉਹਨੂੰ ਖੋਲ੍ਹ ਕੇ ਵੀ ਦਿਖਾਇਆ ਜਾਂਦਾ ਲਾਸਟ ਦੇ ਉੱਤੇ, ਜਦੋਂ dance ਪੂਰਾ ਹੋ ਜਾਂਦਾ, ਜਦੋਂ ਇਹਨਾਂ ਦਾ ਕਹਿ ਦਈਏ ਰੀਤੀ ਰਿਵਾਜ ਸਾਰੇ ਪੂਰੇ ਹੋ ਜਾਂਦੇ ਆ, ਜਦੋਂ ਇਹ ਨੱਚ ਟੱਪ ਸਾਰੇ ਹਟਦੇ ਆ, ਉਦੋਂ ਬਾਅਦ ਉਹ ਟਰਾਇੰਗਲ ਨੂੰ ਖੋਲ੍ਹਦੇ ਆ, ਉਹ ਡਰੈਸ ਨੂੰ ਕੱਲੀ ਕੱਲੀ ਨੂੰ ਖੋਲ੍ਹਦੇ, ਉਹਦੇ ਵਿੱਚੋਂ ਕੁਝ ਨਹੀਂ ਨਿਕਲਦਾ।
ਇਹ ਵੀ ਕਿਹਾ ਜਾਂਦਾ। ਕੋਈ ਅਣਜਾਣ ਬੰਦਾ ਜੇ ਕੋਲੇ ਖੜਾ ਦੇਖੇ, ਕੋਲੇ ਖੜਾ ਛੱਡੋ, ਆਪਾਂ ਫੋਨਾਂ ਦੇ ਉੱਤੇ ਵੀਡੀਓ ਦੇਖੀਆਂ, ਨੈਟਵਰਕ ਤੇ ਆ ਰਹੀਆਂ ਆ, ਸੋਸ਼ਲ ਮੀਡੀਆ ਤੇ ਆ ਰਹੀਆਂ ਵੀਡੀਓ, ਆਪਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਇਹਦੇ ਵਿੱਚ ਕੋਈ ਬੰਦਾ ਲੁਕਿਆ ਜਾਂ ਇਹਦੇ ਵਿੱਚ ਕੋਈ ਨੈਗੇਟਿਵ ਐਨਰਜੀ ਆਉਂਦੀ ਹੈ। ਕੋਲੇ ਖੜੇ ਬੰਦੇ ਨੂੰ ਤਾਂ ਪਤਾ ਹੀ ਨਹੀਂ ਲੱਗਣਾ। ਹਾਲਾਂਕਿ ਬਹੁਤ ਕਹਿ ਦਈਏ ਮੇਰੇ ਵਰਗੇ ਵਲੌਗਰ, ਯੂਟਿਊਬਰ ਭਰਾ ਜਾਂਦੇ ਆ, ਵੀਡੀਓ ਬਣਾ ਕੇ ਲਿਆਉਂਦੇ ਆ, ਇੱਕ ਟੂਰਿਸਟ ਵਿਜ਼ਿਟ ਪਲੇਸ ਵੀ ਬਣੀ ਵੀ ਆ ਇਹ। ਪਰ ਜੋ ਰਿਸਰਚ ਦੇ ਮੁਤਾਬਿਕ ਜਾਂ ਤੁਹਾਡੇ ਕਮੈਂਟਾਂ ਦੇ ਹੋਰਾਂ ਵੀਡੀਓ ਦੇ ਕੀਤਿਆਂ ਦੇ ਮੁਤਾਬਿਕ ਪਤਾ ਲੱਗਾ, ਉਹ ਇਹ ਹੈ ਵੀ ਇਹ ਸਭ ਕੁਝ ਝੂਠ ਹੈ। ਇਹਦੇ ਵਿੱਚ ਇੱਕ ਬੰਦਾ ਹੁੰਦਾ ਜੋ ਲੁਕਿਆ ਹੁੰਦਾ। ਇੱਕ ਬੰਦਾ ਨਹੀਂ, ਸਗੋਂ ਦੋ ਤੋਂ ਤਿੰਨ ਬੰਦੇ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਡਾਇਰੈਕਸ਼ਨ ਵੀ ਦਿੰਦੇ ਆ। ਉਹਨਾਂ ਦਾ ਤਾਲਮੇਲ ਹੀ ਇੰਨਾ ਕੁ ਤਕੜਾ ਕਿ ਉਹ ਬਿਨਾਂ ਦੇਖੇ ਇਹੋ ਜਿਹਾ dance ਕਰਦੇ ਨੇ ਕਿ ਤੁਹਾਨੂੰ ਇਹ ਚੀਜ਼ ਲੱਗੂਗੀ ਵੀ ਅੰਦਰ ਕੋਈ ਆਤਮਾ ਹੀ ਨੱਚ ਰਹੀ ਹੈ। ਸਹੀ ਸੁਣਿਆ ਤੁਸੀਂ, ਅਣਜਾਣ ਬੰਦਾ ਤਾਂ ਕੀ, ਉੱਥੋਂ ਦੇ ਖੜੇ ਲੋਕ ਵੀ ਕੁਛ ਕੁ ਸ਼ਾਮਲ ਹੀ ਇਹੋ ਜਿਹੇ ਹੁੰਦੇ ਨੇ। ਉਹਨਾਂ ਦੀ ਟੀਮ ਹੁੰਦੀ ਹੈ ਇੱਕ ਪ੍ਰੋਪਰ, ਜਿਹੜੀ ਟੀਮ ਵੀ ਥੋੜਾ ਜਿਹਾ ਇਹੋ ਜਿਹਾ ਅਹਿਸਾਸ ਕਰਾਉਂਦੀ ਨਾਲ ਖੜੀ ਆਡੀਅੰਸ ਨੂੰ ਵੀ ਇਹਦੇ ਵਿੱਚ ਕੋਈ ਨੈਗੇਟਿਵ ਐਨਰਜੀ ਹੀ ਆਈ ਆ। ਪਰ ਉਹਦੇ ਵਿੱਚ ਅਸਲ ਦੇ ਵਿੱਚ ਦੋ ਤੋਂ ਤਿੰਨ ਬੰਦੇ ਹੁੰਦੇ, ਇੱਕ ਤਾਂ ਬੰਦਾ ਹੁੰਦਾ ਹੀ ਹੁੰਦਾ ਜੋ dance ਕਰਦਾ, ਤਾਂ ਹੀ ਉਹ ਜਿਹੜੀ ਡਰੈਸ ਆ, ਤਾਂ ਹੀ ਉਹ ਜੋ ਸ਼ੇਪ ਦੇ ਵਿੱਚ ਆਕਾਰ 'ਚ ਬਣੀ ਆ ਡਰੈਸ, ਤਾਂ ਹੀ ਨੱਚਦੀ ਹੈ। ਕੋਈ ਨੈਗੇਟਿਵ ਐਨਰਜੀ ਨਹੀਂ ਹੁੰਦੀ, ਇਹ ਸਿਰਫ ਅੱਖਾਂ ਦਾ ਧੋਖਾ ਹੁੰਦਾ। ਇਹ ਸ਼ਾਇਦ ਐਂ ਵੀ ਕਹਿ ਸਕਦੇ ਆ ਵੀ ਆਪਾਂ ਕੋਈ ਜ਼ਿਆਦਾ ਟੂਰਿਸਟ ਪਲੇਸ ਬਣ ਜਾਵੇ ਤਾਂ ਕਰਕੇ ਕੋਈ ਜਿਹੜੀ ਆਹ ਰਚੀ ਗਈ ਹੈ ਸਾਰੀ ਕਹਾਣੀ। ਪਰ ਜਿੱਥੋਂ ਤੱਕ ਕਹਿੰਦੇ ਨੇ ਵੀ ਇਹ ਕੋਈ ਨੈਗੇਟਿਵ ਐਨਰਜੀ ਦਾ ਕੋਈ ਇਹਦੇ ਨਾਲ ਸੁਮੇਲ ਨਹੀਂ, ਕੋਈ ਕਾਲੇ ਇਲਮ ਦਾ ਜਾਂ ਕਾਲੇ ਜਾਦੂ ਦਾ। ਇਹਦੇ ਵਿੱਚ ਸਿਰਫ ਇੱਕ ਬੰਦਾ ਹੁੰਦਾ ਜਿਹਦੀ ਪ੍ਰੈਕਟਿਸ ਬਥੇਰੀ ਕੀਤੀ ਹੁੰਦੀ ਹੈ ਵੀ ਜਦੋਂ ਉਹ ਡਰੈਸ ਦੇ ਵਿੱਚ ਜਾਊਗਾ ਤੇ ਡਰੈਸ ਦੇ ਵਿੱਚ ਉਹਨੇ ਕਿਵੇਂ ਪਰਫਾਰਮ ਕਰਨਾ। ਤੇ ਜਿਹੜੇ ਆਸੇ-ਪਾਸੇ ਉਹਨਾਂ ਦੇ ਲੋਕ ਖੜੇ ਹੁੰਦੇ ਆ, ਜਿਹੜੇ ਆਸੇ-ਪਾਸੇ ਵਿੱਚ ਹੁੰਦੇ ਕਹਿ ਦਈਏ ਰਿੰਗ ਦੇ, ਉਹੀ ਉਹਨਾਂ ਦੇ ਨਾਲ ਉਹਨਾਂ ਦਾ ਤਾਲਮੇਲ ਇਹੋ ਜਿਹਾ ਹੁੰਦਾ ਕਿ ਉਹਨੂੰ ਪਤਾ ਹੁੰਦਾ ਵੀ ਮੈਂ ਕੈਂ ਨੂੰ ਮੁੜਨਾ, ਕੈਂ ਨੂੰ ਜਾਣਾ, ਕਿਵੇਂ ਮੈਂ ਪਰਫਾਰਮ ਕਰਨਾ। ਉਹ ਸਾਰਾ ਉਹਨਾਂ ਦਾ ਕਹਿ ਦਈਏ ਰਲੀ ਮਿਲੀ ਇੱਕ ਗੇਮ ਹੀ ਹੁੰਦੀ ਹੈ, ਇੱਕ ਅੱਖਾਂ ਦਾ ਧੋਖਾ। ਵੱਡੇ ਵੱਡੇ ਜਾਦੂਗਰ ਵੀ ਇਹ ਗੱਲ ਕਹਿੰਦੇ ਨੇ ਕਿ ਇਹ ਇੱਕ ਨਾਰਮਲੀ ਜਾਦੂ ਆ, ਜੋ ਆਪਣੇ ਵਰਗੇ ਨਵੇਂ ਬੰਦੇ ਨੂੰ ਜਾ ਕੇ ਦੇਖਣ ਤੇ ਜਾਂ ਨੈਟਵਰਕ ਤੇ ਦੇਖਣ ਤੇ, ਸੋਸ਼ਲ ਮੀਡੀਆ ਤੇ ਜੇ ਵੀਡੀਓ ਆਉਂਦੀ ਆ, ਆਪਾਂ ਨੂੰ ਪਤਾ ਨਹੀਂ ਲੱਗਦਾ। ਪਰ ਇਹ ਕੋਈ ਉਹ ਕਹਿੰਦੇ ਨੈਗੇਟਿਵ ਐਨਰਜੀ ਦਾ ਕੋਈ ਇਹਦੇ 'ਚ ਕੋਈ ਤਾਲਮੇਲ ਨਹੀਂਗਾ। ਇਹ ਸਿਰਫ ਵਿੱਚ ਇਹਦੇ ਇੱਕ ਬੰਦਾ ਹੁੰਦਾ, ਜਦੋਂ ਖੋਲ ਕੇ ਦਿਖਾਉਂਦੇ ਐਂਡ ਤੇ ਸਾਰੀ ਟਰਾਇੰਗਲ ਨੂੰ ਡਰੈਸ ਸਾਰੀ ਖੋਲ ਦਿੰਦੇ, ਤੁਹਾਨੂੰ ਉਦੋਂ ਵੀ ਨਹੀਂ ਪਤਾ ਲੱਗਣਾ। ਕੁਛ ਕੁ ਕਲਿੱਪਾਂ ਇਹੋ ਜਿਹੀਆਂ ਆਈਆਂ ਨੇ ਇੰਟਰਨੈਟ ਤੇ ਜਿੱਥੋਂ ਪਤਾ ਲੱਗਦਾ ਇਹ ਪੂਰਾ ਆਪਦਾ ਐਂ ਕਰਕੇ ਫਰਜੇ ਵੀ ਖੋਲ ਲੈਂਦੇ, ਪੂਰਾ ਖੁੱਲ ਵੀ ਜਾਂਦੀ ਆ ਇਹ, ਪਰ ਖੁੱਲੇ ਤੇ ਵੀ ਪਤਾ ਨਹੀਂ ਲੱਗਦਾ ਵੀ ਵਿੱਚ ਕੋਈ ਬੰਦਾ ਹੈ ਜਾਂ ਨਹੀਂ। ਪਰ ਵਿੱਚ ਬੰਦਾ ਹੁੰਦਾ ਹੈ, ਜ਼ਰੂਰ ਹੁੰਦਾ ਹੈ, ਜੋ ਵੀਡੀਓ ਕੈਪਚਰ ਹੁੰਦੀ ਹੈ। ਕਿਉਂਕਿ ਮੰਨ ਕੇ ਚੱਲੋ ਅਗਰ ਕੋਈ ਨੈਗੇਟਿਵ ਐਨਰਜੀ ਵਰਗੀ ਕੋਈ ਉਹੋ ਜਿਹੀ ਚੀਜ਼ ਹੁੰਦੀ, ਕੋਈ 100% ਕਲੀਅਰ ਹੀ ਹੋ ਜਾਂਦਾ, ਤਾਂ ਹੁਣ ਨੂੰ ਅੱਧਾ ਆਪਣਾ ਪੰਜਾਬ ਜਾ ਕੇ ਦੇਖ ਵੀ ਆਉਂਦਾ। ਬਾਕੀ ਤੁਹਾਡੀ ਇਸ ਚੀਜ਼ ਬਾਰੇ ਕੀ ਰਾਏ ਆ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਆਪਣਾ ਪੇਜ Pendu Junction YouTube, Facebook, Instagram ਤੇ ਫੋਲੋ ਕਰ ਲਿਓ। ਹੋਰ ਕਿਹੜੇ ਵਿਸ਼ਿਆਂ ਤੇ ਵੀਡੀਓ ਆਵੇ ਇਹ ਵੀ ਦੱਸਿਓ। ਆਪਦੀ ਰਾਏ ਜ਼ਰੂਰ ਦੇ ਕੇ ਜਾਇਓ ਬਈ ਇਹਦੇ ਵਿੱਚ ਬੰਦਾ ਹੀ ਹੁੰਦਾ ਜਾਂ ਕੋਈ ਨੈਗੇਟਿਵ ਐਨਰਜੀ ਹੈ।